ਭਾਈ, ਅੱਜ ਕੱਲ੍ਹ ਨਾ ਜਿੱਦਾਂ ਲੋਕ ਚਲਾਕੀਆਂ ਬਹੁਤ ਕਰਦੇ ਆ, ਤਾਂ ਉਹਦਾ ਹੱਲ ਕਿੱਦਾਂ ਹੋ ਸਕਦਾ ਆ?
ਦੇਖੋ, ਲੋਕ ਜਿਹਨੇ ਚਲਾਕੀਆਂ ਕਰਨੀਆਂ ਨਾ, ਉਹਨੇ ਚਲਾਕੀਆਂ ਕਰੀ ਜਾਣੀਆਂ, ਜਿੰਨਾ ਤੁਸੀਂ ਮਰਜ਼ੀ ਉਹਨੂੰ ਸਮਝਾ ਲਓ, ਹਨਾ।
ਹੂੰ
ਚਲਾਕ ਬੰਦਾ ਸੋਚਦਾ ਹੈ ਕਿ ਮੈਂ ਆਪਣੀਆਂ ਚਲਾਕੀਆਂ ਕਰਕੇ ਤੇ ਦੁਨੀਆ ਤੇ ਅੱਗੇ ਲੰਘ ਜਾਊਂਗਾ, ਮੈਂ ਆਪਣੀਆਂ ਚਲਾਕੀਆਂ ਕਰਕੇ ਕਿਸੇ ਦੀ ਨਿਗਾਹ ਦੇ ਵਿੱਚ ਆ ਜਾਊਂਗਾ, ਮੈਂ ਆਪਣੀਆਂ ਚਲਾਕੀਆਂ ਕਰਕੇ ਤੇ ਮੈਨੂੰ ਸ਼ਾਬਾਸ਼ ਮਿਲੇਗੀ।
ਹੂੰ।
ਚਲਾਕੀਆਂ ਕਰਨ ਵਾਲੇ ਨੂੰ ਤੇ ਪਤਾ ਹੀ ਨਹੀਂ, ਚਲਾਕੀਆਂ ਕਰਨ ਦੇ ਨਾਲ ਉਹ ਚਲਾਕ ਬਣ ਸਕਦਾ, ਬੁੱਧਵਾਨ ਨਹੀਂ ਬਣ ਸਕਦਾ। ਬੁੱਧਵਾਨ ਬੰਦਾ ਉਦੋਂ ਹੀ ਬਣਦਾ ਜਦੋਂ ਖੁਦਾ ਉਹਨੂੰ ਬੁੱਧਵਾਨ ਬਣਾਵੇ ਤੇ ਜਦੋਂ ਉਹ ਚੰਗੇ ਕੰਮ ਕਰੇ। ਇਸ ਕਰਕੇ ਚਲਾਕੀਆਂ ਕਰਨ ਵਾਲੇ ਬੰਦਿਆਂ ਦੇ ਵੱਲ ਬਾਹਲਾ ਧਿਆਨ ਕਰਨ ਦੀ ਲੋੜ ਨਹੀਂ ਹੁੰਦੀ। ਉਹ ਇੱਕ ਕੰਨ ਥਣੀ ਪਾਏ ਤੇ ਦੂਜੇ ਕੰਨ ਥਣੀ ਬਾਹਰ ਕੱਢਣ ਵਾਲੇ ਲੋਕ ਹੁੰਦੇ ਆ। ਉਹਨਾਂ ਦਾ ਕੰਮ ਹੁੰਦਾ ਚਲਾਕੀਆਂ ਕਰਨਾ। ਇਸ ਕਰਕੇ ਤੁਸੀਂ ਭਲੇ ਤੇ ਭਲਾਈ ਕਰਦੇ ਰਹੋ ਤੇ ਭਲਾਈ ਤੁਹਾਨੂੰ ਇੱਕ ਦਿਨ ਦੇਖੀ ਬੁੱਧਵਾਨ ਬਣਾਊਗੀ, ਤੇ ਬੁੱਧਵਾਨ ਨੂੰ ਕਿਸੇ ਵੀ ਚੀਜ਼ ਦਾ ਘਾਟਾ ਨਹੀਂ ਹੈ, ਬਾਈਬਲ ਕਹਿੰਦੀ।